ਆਸਾ ਮਹਲਾ ਪਹਿਲਾ, ਆਸਾ ਰਾਗ ਹੈ, ਗੁਰੂ ਨਾਨਕ ਸਾਹਿਬ ਜੀ ਦੀ ਬਾਣੀ। ਤਾਲ ਮਦੀਰੇ ਘਟ ਕੇ ਘਾਟ। ਤਾਲ ਆਖਦੇ ਨੇ ਛੈਣੇ, ਮਦੀਰੇ ਦਾ ਅਰਥ ਹੁੰਦਾ ਹੈ ਘੁੰਗਰੂ, ਝਾਂਜਰਾਂ, ਔਰ ਘਟ ਦਾ ਅਰਥ ਹੁੰਦਾ ਹੈ ਹਿਰਦਾ। ਮਨੁੱਖ ਦੇ ਮਨ ਦੇ ਸੰਕਲਪ ਵਿਕਲਪ ਮਾਨੋ ਛੈਣੇ ਤੇ ਪੈਰਾਂ ਦੇ ਘੁੰਗਰੂ ਹਨ। ਦੋਲਕ ਦੁਨੀਆ ਵਾਜੇ ਵਾਜ। ਮਹਾਰਾਜ ਕਹਿੰਦੇ ਨੇ ਦੁਨੀਆ ਦਾ ਮੋਹ ਢੋਲਕੀ ਹੈ, ਇਹ ਵਾਜੇ ਵੱਜ ਰਹੇ ਨੇ। ਨਾਰਦ ਨਾਚੈ ਕਲ ਕਾ ਭਾਉ, ਤੇ ਪ੍ਰਭੂ ਦੇ ਨਾਮ ਤੋਂ ਸੁੰਝਾ ਮਨ ਮਾਇਆ ਦੇ ਹੱਥਾਂ ਤੇ ਨੱਚ ਰਿਹਾ ਹੈ। ਇਸ ਨੂੰ ਚਾਹੀਦਾ ਕਲਯੁਗ ਦਾ ਪ੍ਰਭਾਵ। ਜਤੀ ਸਤੀ ਕਹਿ ਰਾਖੈ ਭਾਉ। ਮਹਾਰਾਜ ਕਹਿੰਦੇ ਨੇ ਜਤ ਸਤ ਨੂੰ ਸੰਸਾਰ ਵਿੱਚ ਕਿਤੇ ਥਾਂ ਨਹੀਂ ਰਿਹਾ, ਨਾਨਕ ਨਾਮ ਵਿਟੋਂ ਕੁਰਬਾਨ। ਹੇ ਨਾਨਕ, ਪਰਮਾਤਮਾ ਦੇ ਨਾਮ ਤੋਂ ਸਦਕੇ ਹੋ।